ਉਹ ਨਹੀਂ ਯਾਰ, ਨਹੀਂ ਦਿੱਲੀ ਨਹੀਂ ਜਾਣਾ ਮੈਂ। ਉਹ ਨਹੀਂ ਭਰਾ, ਮੈਂ ਲਾਗੇ ਸਾਗੇ ਠੀਕ ਹਾਂ। ਉਹ ਨਹੀਂ, ਟਾਈਮ ਬੜਾ ਲੱਗ ਜਾਂਦਾ ਯਾਰ, ਨੀਂਦਰਾ ਬੜਾ ਝੱਕਣਾ ਪੈਂਦਾ ਵਾ। ਲਾਗੇ ਸਾਗੇ ਦੱਸੀ ਹੋਊ ਤੇ ਚੰਗਾ।
ਅੱਛਾ, ਦੂਰ ਨੀ ਗਾ ਜਾਣਾ, ਲਾਗੇ ਛਾਗੇ ਰਹਿਣਾ ਵਾ ਤੇ ਦੂਰ ਨਹੀਂ ਜਾਣਾ ਤੇ ਨੇੜੇ ਤੇਰੀ ਚੂੜੇ ਵਾਲੀ ਬੈਠੀ ਗਾੜੀ ਘਰ।
ਦਿੱਲੀ ਕਹਿਣ ਡਿਆ ਈ ਓ।
ਤੇ ਫੇਰ ਕੀ ਆ, ਪੈਸੇ ਵੀ ਜ਼ਿਆਦੇ ਲੱਗਦੇ ਆ, ਕਿਰਾਇਆ ਜ਼ਿਆਦਾ ਮਿਲਣਾ ਵਾ।
ਤੇ ਜਿਹੜਾ ਨੀਂਦਰਾ ਝੱਕਣਾ।
ਅੱਛਾ, ਉਹ ਉਹ ਝਾਕ ਲੈਣਗੇ ਜਿਨ੍ਹਾਂ ਦੇ ਨਾਲ ਜਾਣਾ। ਹੱਦ ਹੋ ਗਈ ਤੇਰੇ ਵਾਲੀ। ਜੇ ਹੁਨਰ ਹੈਗਾ ਨਾ ਬੰਦੇ ਦੇ ਕੋਲ, ਉਹਨੂੰ ਕਰਕੇ ਦੱਸਣਾ ਚਾਹੀਦਾ ਵਾ।
ਡਰਾਈਵਰ
ਹੁਣ ਚਾਹ ਮੰਗੀ ਜਾਣਾ, ਚਾਹ ਜੋਗੇ ਕਰ ਲਿਆ ਆਵਾਂ ਕਿ ਨਹੀਂ? ਕਿੰਨੇ ਲਿਆਂਦੇ ਪੈਸੇ?
ਪੈਸੇ ਆ ਤੇ ਗਿਆ ਕਾਦੀ, ਪੈਸੇ ਕਿੰਨੇ ਪਏ ਨੇ? ਹਜ਼ਾਰ ਰੁਪਏ ਕਾਦੀ ਦਾ ਹਜ਼ਾਰ ਰੁਪਏ ਦਿੰਦੇ ਈ ਓ।
ਬਾਬਾ ਤੂੰ ਹਾਂ ਠੀਕ ਵਾ।
ਤੇ ਤਿੰਨ ਚਾਰ ਸੌ ਦਾ ਤੇਲ ਪੈ ਜਾਂਦਾ, ਛੇ ਸੱਤ ਸੌ ਬਚਦਾ ਸਾਰਾ।
ਤਿੰਨ ਕੁ ਸੌ ਦਾ ਮਹਾਂ ਹੀ ਤੇਲ ਬਲਿਆ ਹੋਣਾ ਵਾ, ਮਹਾਂ ਹੀ। ਇੱਥੋਂ ਤੇ ਸਾਰਾ ਦਸ ਕਿਲੋਮੀਟਰ ਵਾ ਕਾਦੀਆਂ ਖਰਿਆ।
ਏਸੀ ਵੀ ਚੱਲਦਾ ਵਾ।
ਚਾਰ ਸੌ ਦਾ ਬਲ ਗਿਆ ਹੋਊਗਾ, ਛੇ ਸੌ ਲਿਆ।
ਕਮਾਉਣਾ ਮੈਂ ਤੇ ਤਿੰਨ ਦੇ ਦਾ।
ਮੈਂ ਤੇਰੀ ਗੋਲਕ ਰੱਖਦੀ ਆ ਨਾ ਇੱਕ, ਉਹਦੇ ਚ ਪਾਈ ਜਾਊਂਗੀ, ਮੈਂ ਵੀ ਨਹੀਂ ਖਰਚਦੀ। ਸਾਹਮਣੇ ਹੋਏ ਪੈਸੇ ਤੇ ਉਸੇ ਵੇਲੇ ਖਰਚੇ ਜਾਂਦੇ ਆ, ਤੇ ਕਿਤੇ ਰੱਖਾਂਗੇ ਸਾਈਡ ਤੇ ਤੇ ਉਹ ਨਹੀਂ ਖਰਚੇ ਜਾਣੇ। ਮੇਰੇ ਕੋਲ ਮਿੱਟੀ ਦੀ ਗੋਲਕ ਵਾ ਏਡੀ ਬੜੀ, ਉਹ ਚ ਨਿਕਲਣੇ ਨਹੀਂ ਪੈਸੇ, ਉਹਨੂੰ ਕਿਹੜਾ ਜਿੰਦਾ ਵਾ। ਲੈ ਫੜਾ ਮੈਂ ਰੱਖਾਂ।
ਮਾਤਾ ਮੈਂ ਇਕੱਠੇ ਦੇ ਦੂੰ ਕਰਕੇ। ਚਾਹ ਬਣਾਈ ਆ?
ਚਾਹ ਪੀ।
ਚਾਹ ਉਹਨਾਂ ਨੇ ਪੁੱਛੀ ਨਹੀਂ ਆ।
ਉਹਨਾਂ ਨੇ ਪੁੱਛੀ ਚਾਹ ਪਾਣੀ? ਸੱਚ ਆਇਆ ਮੈਨੂੰ ਦਿਮਾਗ ਚੋਂ ਨਿਕਲ ਗਿਆ। ਲੋਕੀ ਤੇ ਪੁੱਛਦੇ ਆ ਉਸੇ ਵੇਲੇ ਚਾਹ।
ਕਿੱਥੋਂ ਨਾ ਭਰਜਾਈ ਪਤਾ ਕਿੱਥੋਂ ਆਈਆਂ ਸੀ ਟ੍ਰੇਨੋਂ, ਤੇ ਉਹ ਭਾਬੀ ਉਹਦੀ ਬੁੜਬੁੜ ਕਰੀ ਜਾਂਦੀ ਸੀ।
ਹੂੰ
ਨਾਲੇ ਸਵਾਹ ਮਾਰਨੀ ਉਹ ਤੇ ਨਾਲ ਵੇਖ ਕੇ ਸੜੀ ਪਈ ਭੱਜੀ ਸੀ।
ਸੁਲਾ ਵੀ ਨਹੀਂ ਮਾਰੀ ਚਾਹ ਦੀ।
ਨਿਆਣੇ ਦੋ ਕੁੜੀਆਂ ਸੀ ਉਹਦੀਆਂ, ਪਤਾ ਨੀ ਮੈਨੂੰ ਸਮਝ ਨਹੀਂ ਲੱਗੀ ਕੀ ਸੀ। ਨਾਲ ਇੱਕ ਨਿੱਕਾ ਜਿਹਾ ਮੁੰਡਾ ਸੀ, ਉਹ ਪਤਾ ਨੀ ਭਾਬੀ ਦਾ ਕਿ ਉਹਦਾ ਸੀ, ਤੇ ਕੁੜੀਆਂ ਉਹਦੀਆਂ ਸੀ। ਉਹਦੇ ਜਾਂ
ਤੈਨੂੰ ਸਵਾਰੀਆਂ ਵੀ ਜਿੱਦਾਂ ਦਾ ਤੂੰ ਉਦਾਂ ਦੀਆਂ ਹੀ ਮਿਲਣੀਆਂ ਮੈਨੂੰ ਤੇ ਲੱਗਦਾ।
ਜਾਂਦਿਆਂ ਮੈਨੂੰ ਪੈ ਗਈ, ਅਸੀਂ ਤੈਨੂੰ ਉਡੀਕਣ ਡੇ ਆ, ਲੇਟ ਹੋ ਗਏ, ਲੇਟ ਹੋ ਗਏ।
ਤੇ ਤੂੰ ਆਪਣੀ ਕਰਤੱਬੀ ਲੇਟ ਹੋਇਆ। ਕਿਤੇ ਮੈਂ ਹੁੰਦੀ ਹਾਂ ਨਾਲ ਤੇ ਮੈਂ ਕਹਿਣਾ ਸੀਗਾ, ਭੈਣਾ ਇਹਨੂੰ ਗਾਂਹ ਤੋਂ ਦੋ ਘੰਟੇ ਪਹਿਲਾਂ ਦਾ ਝੂਠ ਬੋਲ ਕੇ ਦੱਸਿਆ ਕਰੋ, ਇਹ ਨਹੀਂਗਾ ਤੁਰਦਾ ਟਾਈਮ ਦੇ ਨਾਲ।
ਆ
ਤੇ ਨਾ ਮੈਂ ਇੱਥੇ ਦਿਮਾਗ ਮੇਰਾ ਖਾ ਲਿਆ, ਤੂੰ ਇੱਥੇ ਉੱਠ ਕੇ ਤੁਰਨ ਦੀ ਗੱਲ ਨਹੀਂ ਕੀਤੀ। ਪਿਓ ਤੇਰਾ ਆਇਆ ਤਾਂ ਵੱਖਰਾ ਕਰਦਾ ਗਿਆ।
ਉਹ ਮੈਂ ਕਿਹਾ ਟ੍ਰੇਨਾਂ ਲੇਟ ਆਉਂਦੀਆਂ, ਉਹ ਟਾਈਮ ਤੇ ਆ ਗਈ ਟ੍ਰੇਨ, ਹੋ ਗਈ।
ਹਾਏ, ਆਪਾਂ ਥੋੜੀ ਡੀਕਣਾ ਵਾ।
ਮੰਮੀ ਟ੍ਰੇਨਾਂ ਹਮੇਸ਼ਾ ਦੋ ਤਿੰਨ ਘੰਟੇ ਲੇਟ ਹੁੰਦੀਆਂ ਵਾ।
ਆਹੋ, ਤੇ ਅਸੀਂ ਟ੍ਰੇਨ ਨੂੰ ਡੀਕਣਾ ਵਾ, ਸਾਨੂੰ ਥੋੜਾ ਟ੍ਰੇਨ ਨੇ ਡੀਕਣਾ ਵਾ। ਜਿਹੜੀਆਂ ਹੁਣ ਵਿਚਾਰੀਆਂ ਉਤਰੀਆਂ ਹੋਣਗੀਆਂ, ਉਹ ਤੇ ਉੱਤਰ ਕੇ ਤੈਨੂੰ ਡੀਕਦੀਆਂ ਹੋਣਗੀਆਂ। ਤੇ ਦੱਸ, ਐਦਾਂ ਨਾ ਕਿਸੇ ਨੂੰ ਕਹਿ ਕੇ ਛਿੱਤਰ ਖਾ ਲਈ ਕੰਜਰਾ।
ਤੋ ਘਸ ਘਸ ਗਈਆਂ ਬੈਠੀਆਂ। ਹਮ,
ਸਵਾਰੀ ਜੇ ਚੜਾਉਣੀ ਲਾਉਣੀ ਕੋਈ ਕੰਮ ਕਰਨਾ ਨਾ, ਬੰਦਿਆਂ ਵਾਂਗੂ ਜੀ ਜੀ ਕਰਕੇ ਬੋਲੀਦਾ ਕਿਸੇ ਨੂੰ।
ਮੈਂ ਤਾਂ ਗੇਟ ਗੜੀ ਤਰ ਕੇ ਗਾਂਹ ਆਇਆ। ਚੱਲ ਆ
ਚੱਲ ਚੰਗਾ ਹੋਇਆ ਆ ਤੇ ਗਿਆ ਨਾ। ਤੇ ਹੁਣ ਆਹ ਸਾਈ ਜਿਹੜੀ ਫੜ ਲਾ, ਜਿਹੜਾ ਫੋਨ ਆਉਣ ਡਿਆ।
ਤੈਨੂੰ ਨਾ ਘੱਲਦਾ।
ਕੰਜਰਾ ਮੇਰੇ ਨਾਲ ਗੱਲਾਂ ਕਰਨ ਡਿਆ ਵਾ। ਮੈਨੂੰ ਜੇ ਕਿਤੇ ਆਉਂਦੀ ਹੋਵੇ ਨਾ ਗੱਡੀ ਚਲਾਉਣੀ ਤੇ ਤੂੰ ਘਰ ਦਾ ਕੰਮ ਕਰੇ ਰੋਟੀ ਪਾਣੀ ਦਾ ਤੇ ਮੈਂ ਗੱਡੀ ਲੈ ਕੇ ਜਾਊਂਗੀ। ਬੁੜੀਆਂ ਕਿਹੜੇ ਕੰਮ ਨਹੀਂ ਕਰਦੀਆਂ, ਸਾਰੇ ਕੰਮ ਦੁਨੀਆ ਅੱਜ ਕੱਲ ਕਰੀ ਫਿਰਦੀ ਆ।
ਤੇ ਉਹਨੇ ਕਿਹੜੀ ਇੰਨੀ ਕਮਾਈ ਕੀਤੀ, ਉਹਨੂੰ ਰੋਟੀ ਪਾਣੀ ਡਾਹ ਡਾਉਣ ਲਾਉਣ ਤੇ ਤੂੰ ਚਲਾ ਹਕਾਰ।
ਅੱਛਾ, ਡੈਡੀ ਤੇਰੇ ਨੂੰ ਰੋਟੀ ਪਕਾਣੀ, ਰੋਟੀ ਪਾਣੀ?
ਹੋਰ ਹੋਰ।
ਅੱਛਾ ਅੱਛਾ, ਤੇ ਤੂੰ ਕੀ ਕਰਨਾ ਮੈਨੂੰ ਇਹ ਦੱਸ ਲਾ ਨਾ ਪਹਿਲਾਂ।
ਤੇ ਮੈਂ ਬੈਠੇ ਫੋਨ ਚਲਾਉਂ ਦਿਖਾਊਂਗਾ।
ਸ਼ਾਬਾਸ਼ ਤੇਰੇ। ਉਹ ਤੇ ਆ ਗੱਲਾਂ ਮਾਂ ਨੂੰ ਕਹਿਣ ਡਿਆ, ਕਿਤੇ ਪਿਓ ਸਾਹਮਣੇ ਨਾ ਕਹਿ ਦੀ, ਕਿਤੇ ਬਾਹਰ ਕਿਸੇ ਦੇ ਸਾਹਮਣੇ ਨਾ ਕਹਿ ਦੀ, ਲੋਕਾਂ ਟੀਚਰਾਂ ਕਰਿਆ ਕਰਨੀਆਂ ਈ ਓ। ਨਾ ਕਮਲਾ ਬਣ, ਅਕਲ ਨੂੰ ਹੱਥ ਮਾਰ ਕੋਈ।
ਆ
ਕਿਤੇ ਬਹਿ ਕੇ ਸੋਚਿਆ ਕਰਨਾ, ਬਾਹਰ ਲੋਕਾਂ ਵੱਲ ਨਹੀਂ ਵੇਂਦਾ ਕੀ ਦੁਨੀਆ ਕਰਨ ਡਈ ਆ।
ਹੂੰ ਤੂੰ ਸੋਚਦੀ ਨਹੀਂ ਕੀ ਕੱਲੀ ਬਹਿ ਕੇ ਸੋਚੀ ਨਹੀਂ ਕੀ ਨਹੀਂ ਕੀਤਾ ਤੇਰੇ ਲਈ?
ਹਾਂ, ਅਸੀਂ ਬੜਾ ਸੋਚਦੇ ਰਹੇ ਆ।
ਹਾਂ
ਨਹੀਂ, ਤੂੰ ਮਾਂ ਨਾਲ ਗੱਲਾਂ ਕਰੀ ਕਰਨ ਵਾਲਾ ਵਾ ਤੇ ਮਾ- ਮਾਰਾਂ ਆਵਾਜ਼ ਤੇਰੇ ਪਿਓ ਨੂੰ।
ਹੂੰ ਮਾਲਾ ਚੱਲ ਮਾਰਾ ਸਿਰ ਨਾ ਖਾ, ਰੋਟੀ ਪਾਣੀ ਬਣਾ।
ਇਹੋ ਜਿਹੇ ਗਾਣੇ ਗੂਣੇ ਜਿਹੜੇ ਨਾ ਲੋਕੀ ਬੁੱਢੀਆਂ ਨੂੰ ਸੁਣਾਉਂਦੇ ਹੁੰਦੇ ਆ, ਮਾਵਾਂ ਨਾਲ ਨਹੀਂ ਗੱਲਾਂ ਇਹੋ ਜਿਹੀਆਂ ਕਰਦੇ ਹੁੰਦੇ। ਤੇ ਜੇ ਤੇ ਬੁੱਢੀ ਚਾਹੀਦੀ ਆ ਤੇ ਕੰਮ ਕਰ ਲਾ ਕੋਈ।
ਜਿੰਨੀ ਮੇਰੀ ਉਮਰ ਹੋ ਗਈ ਬੁੱਢੀ ਮਿਲਣ ਡਈ ਆ, ਹੁਣ ਤੇ ਦਵਾ ਦੂਜੀ ਮਿਲਣੀ ਕੋਈ।
ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ। ਪੇਕੇ ਸਹੁਰੇ ਦੋ ਘਰ ਸਾਡੇ, ਫਿਕਰਾਂ ਵਿੱਚ ਗੰਢੀਆਂ। ਸਿਆਣਪਾਂ ਦੇ ਨਾਲ ਰਹਿਣਾ ਔਖਾ, ਹੱਡ ਹੰਢਾ ਲਈਦੇ।
ਡਰਨਾ ਨਹੀਂ ਆ। ਕਹਿੰਦਾ
ਖਾਨਦਾਨ ਦੀ ਸ਼ਾਨ ਦੇ ਖਾਤਰ ਚਾਅ ਗਵਾ ਲਈਦੇ।
ਤੂੰ ਮੇਰੇ ਕੋ ਪੇੜਾ ਖਾ ਲਈ। ਮੰਮਾ, ਆਹ ਕਿੱਡਾ ਸੋਹਣਾ ਨਾ।
ਸੋਹਣਾ ਵਾ।
ਆ ਵੀ ਕਿੱਡਾ ਸੋਹਣਾ।
ਇਹੀ ਵੇਖਣ ਡਈ ਸੀ ਮੈਂ। ਇਹਦੀ ਬੜੀ ਕੀਮਤ ਈ ਓ ਪੁੱਤ।
ਤੇ ਮੇਰੇ ਪੇੜਾ ਮਾਰੀਆਂ ਸੀ ਨਾ। ਆ ਦੇਖੀ। ਮੇਰੀ ਇਹ ਨਹੀਂ ਲੈਣਾ।
ਸਮਝੇ ਸਾਰੇ ਖਿਡੌਣੇ ਕੱਢ ਕੇ ਖਲਾਰਾ ਪਾਇਆ ਵਾ।
ਮੈਂ ਨਹੀਂ ਕੱਢੇ, ਗੁਰਵਰ ਨੇ ਕੱਢੇ। ਮੈਂ ਇਦਾਂ ਨਹੀਂ ਕਰੀਦਾ। ਕੋਈ ਕੁੱਕ ਦੇ ਕੁੱਕ ਦੇ। ਇਹਨੇ ਮਾਰਿਆ ਏ। ਮੈਂ ਨਹੀਂ ਮਾਰਿਆ, ਮਾਰਿਆ।
ਨਹੀਂ ਮਾਰਿਆ ਪੁੱਤ, ਨਹੀਂ ਮਾਰਿਆ ਵਾ।
ਗੁਰਵਰ, ਆਹ ਖਿਡੌਣੇ ਤੂੰ ਕਿੱਦਾਂ ਖਿਲਾਰੇ ਆ? ਹੈਂ?
ਮੈਂ ਨਹੀਂ ਖਿਲਾ ਰਹੇ।
ਤੂੰ ਇੱਧਰ ਆ ਮੇਰੇ ਵੱਲ, ਇੱਧਰ ਆ।
ਸਮਰੀਤ, ਆ ਚੁੱਕ ਕੇ ਰੱਖ ਉੱਥੇ ਜਾ।
ਮਹਾ ਮਹਾ ਤੇ ਕਿਤੇ ਤੇਰੇ ਸਕੂਲ ਲੱਗਣ ਲੱਗੇ ਆ ਤਾਂ ਹੁਣ ਤੂੰ ਸ਼ੈਤਾਨੀਆਂ ਤੋਂ ਨਹੀਂ ਹਟਦਾ ਹੈਗਾ। ਤੇ ਮਨਪ੍ਰੀਤ, ਤੂੰ ਏਦਾਂ ਕਿਉਂ ਬੈਠੀ ਆ?
ਬਸ ਓਦਾਂ ਹੀ ਭਾਬੀ।
ਉਹ ਰਹਿਮਤ ਨੂੰ ਉੱਥੇ ਲੰਮੇ ਪਾਇਆ ਹੀ ਘੜੀ, ਮੈਂ ਕਿਹਾ ਚੱਲ ਨਾ ਹੱਥਾਂ ਦੇ ਵਿੱਚ ਚੁੱਕੀ ਵੀ ਥੱਕ ਜਾਂਦੀ ਆ, ਉਦਾਂ ਵੀ ਖੁਸ਼ ਰਹਿੰਦੀ ਆ ਏਦਾਂ।
ਤੂੰ ਲਾਗੋਂ ਭਾਂਡੇ ਚੁੱਕ ਕੇ ਰੱਖ ਆਉਂਦੀ, ਕੀ ਪਤਾ ਕਦੋਂ ਦੇ ਪਏ ਨੇ।
ਬਸ ਮੈਂ ਉਹੀ ਸੋਚਣ ਹੀ ਬਹਿ ਗਈ, ਪਤਾ ਨਹੀਂ ਉਹਨਾਂ ਨੇ ਕੀ ਫੈਸਲਾ ਕਰਨਾ ਵਾ, ਜਾਂ ਸਮਝ ਹੀ ਨਹੀਂ ਲੱਗਦੀ ਕੁਛ ਵੀ। ਜੇ ਮੈਂ ਇੱਥੇ ਆ ਗਈ ਆ ਤੇ ਮੇਰਾ ਹੁਣ ਉੱਥੇ ਬੜਾ ਧਿਆਨ ਵਾ, ਘਰ ਜੂ ਆਪਣਾ ਹੀਗਾ ਫਿਰ ਉਹ।
ਤੂੰ ਕੁੜੀ ਵੱਲ ਵੀ ਧਿਆਨ ਦੇ ਨਾ ਮਾੜਾ ਮੋਟਾ, ਏਦਾਂ ਨਾ ਸੋਚਦੀ ਰਿਹਾ ਕਰ ਹੁਣ।
ਮੰਮੀ।
ਗੁਰਵਰ, ਨਾ ਕਰ ਉਹਦੇ ਪੈਰ ਨੂੰ।
ਮੰਮੀ ਨੂੰ ਭੁੱਖ ਲੱਗੀ, ਪਕੌੜੇ ਬਣਾਈਏ?
ਆ ਪਕੌੜੇ ਦੀ ਭੁੱਖ ਲੱਗ ਗਈ, ਰੋਟੀ ਤੇ ਠਾਹ ਨਹੀਂ ਹੋਈ ਅਜੇ ਤੁਹਾਡੀ।
ਹਾਏ ਨੀ ਸੰਗੀਤ, ਟੈਨਸ਼ਨ ਦੇ ਨਾਲ ਨਾ ਚੱਕਰ ਜੇ ਆਉਣ ਡਈ ਏ।
ਤੇ ਟੈਨਸ਼ਨ ਕਾਹਤੋਂ ਲੈਂਦੇ ਤੁਸੀਂ?
ਆ ਮੇਰੀ ਧੀ, ਆ ਮੇਰੀ ਧੀ ਸੋਹਣੀ।
ਇਹਨੇ ਵੀ ਮੈਨੂੰ ਬੜਾ ਤੰਗ ਕੀਤਾ ਅੱਜ।
ਹਾਏ ਨੀ, ਇਹ ਤੇ ਕਿਸੇ ਨੂੰ ਤੰਗ ਕਰਦੀ ਨੀ।
ਕਿਉਂ?
ਗੁਰਵਰ, ਤੂੰ ਨਾ ਤੰਗ ਕਰਿਆ ਕਰ ਇਹਨੂੰ।
ਉਹ ਮੇਰੇ ਵਾਲ ਪੁੱਟਦੀ ਆ।
ਮੇਰੀ ਧੀ ਨੂੰ। ਉਹ ਤਾਂ ਆਪਣੇ ਵੀ ਪੁੱਟ ਲੈਂਦੀ ਆ, ਉਹਨੂੰ ਕੀ ਪਤਾ ਅਜੇ ਵਿਚਾਰੀ ਨੂੰ।
ਮੈਂ ਮੋਤੀ ਕਰਦਾ ਆ।
ਮੁੱਚ ਕਰਦਾ ਵਾਂ ਤੂੰ, ਪਰ ਉਹਦੇ ਇਹ ਨਾ ਹੋਵੇ ਵੀ ਹੱਥ ਪੈਰ ਨਾ ਖਿੱਚਦੀ ਕਿਤੇ ਪੁੱਤ। ਮੇਰੀ ਬੜੀ ਨਾਜ਼ੁਕ ਜੀ ਪਰੀ ਓ।
ਹਮ, ਇਹ ਵੀ ਸਿਆਣਾ ਵਾ ਮੇਰਾ ਸੋਹਣਾ ਭਰਾ।
ਓਹ, ਕੀ ਹੋਇਆ ਸੀ ਨੀ? ਕੀ ਹੋਇਆ ਸੀ?
ਇਹਨੇ ਮੈਂ ਉਦੋਂ ਦੀ ਨਾ ਏਦਾਂ ਖੜਾਈ ਜਾਂਦੀ ਪਰ ਇਹ ਰੋਈ ਜਾਂਦੀ ਆ।
ਕੀ ਹੋਇਆ ਸੀ? ਹੂੰ, ਪਾਪਾ ਦੀ ਤੇ ਨਹੀਂ ਯਾਦ ਆਉਂਦੀ ਕਿਤੇ? ਹੈਂ, ਪਾਪਾ ਦੀ ਯਾਦ ਨਹੀਂ ਆਉਂਦੀ ਕਿਤੇ? ਉਹਨਾਂ ਨੂੰ ਨਹੀਂ ਵੀ ਸਾਡੀ ਯਾਦ ਆਉਂਦੀ ਪੁੱਤ, ਕਿ ਦਾਦੀ ਦੀ ਆਉਂਦੀ ਆ? ਹੈਂ, ਪਾਪਾ ਦੀ ਆਉਂਦੀ ਕਿ ਦਾਦੀ ਦੀ ਆਉਂਦੀ ਯਾਦ ਤੈਨੂੰ?
ਦੰਦੀ ਮਾਰ।
ਆਹ ਤੇ ਮਾਤਾ ਰੌਲਾ ਪਾਈ ਜਾਂਦੀ ਆ ਕਿ ਆਹ ਕਰਦੇ ਆਹ ਕਰਦੇ, ਇਹਦੇ ਵਾਲੀ ਵੀ ਹੱਦ ਹੀ ਹੋ ਗਈ ਆ। ਘਰੋਂ ਬਾਹਰ ਹੀ ਠੀਕ ਆ, ਘਰੋਂ ਨਾ ਗਾਣਾ ਲੈ ਹੁਣ ਇੱਧਰੋਂ ਤੁਰਿਆ ਆਉਂਦਾ ਜੀ ਉਹ ਲੈਕਚਰ ਦੇਣ ਬਣਾ।
ਉਹ ਤੂੰ ਆਪਣੇ ਕੰਮਾਂ ਤੋਂ ਬਾਜ ਆਉਣਾ ਵਾ ਕਿ ਨਹੀਂ ਆਉਣਾ?
ਕੀ ਹੋ ਗਿਆ ਵਾ?
ਮੈਨੂੰ ਪੁੱਛਦਾ ਕੀ ਹੋ ਗਿਆ ਜੋ ਕਰਕੇ ਆਇਆ ਉਹ?
ਉਹ ਤਾਂ ਮਾਤਾ ਕਹਿੰਦੀ ਪੋਚੇ ਲਾ ਤਾਂ ਮੈਂ ਨਹੀਂ ਲਾ ਗਿਆ।
ਉਹ ਜਿਹੜਾ ਉਹਨੂੰ ਛੇੜ ਕੇ ਆਇਆ ਬਿੱਲੇ ਦੀ ਨੂੰ।
ਉਹ ਕੌਣ ਆ? ਕੀ ਆਂਦੇ ਆ?
ਉਲਾਮਾ ਦੇਣ ਡੇ ਆ, ਮੁੰਡੇ ਤੇਰੇ ਨੇ ਛੇੜਖਾਨੀ ਕੀਤੀ ਆ।
ਮੈਂ ਨਹੀਂ ਇਹਨੂੰ ਛੇੜਿਆ, ਉਹ ਮੈਂ ਗੱਡੀ 'ਚ ਆਉਣ ਡਿਆ ਸੀ ਤਾਂ ਦੇ ਕਹਿੰਦੀ ਲੈ ਜੀ ਮੈਨੂੰ ਅੱ- ਅੱਡੇ ਛੱਡ ਆਈ, ਤੇ ਮੈਂ ਕਹਿੰਦੀ ਮੈਂ ਕਿਹਾ ਕੀ ਗੱਲ ਹੋਈ ਆ? ਕਹਿੰਦੀ ਘਰ ਨਾਲ ਲੜਾਈ ਹੋਈ ਆ। ਤੇ ਮੈਂ ਕਿਹਾ ਤਲਾਕ ਤਲੂਕ ਲੈਣਾ ਵਾ?
ਹਾਂ।
ਕਹਿੰਦੀ ਬਣਾਉਣ ਦਿਆ ਇਰਾਦਾ। ਤੇ ਮੈਂ ਕਿਹਾ ਜੇ ਲੈਣਾ ਵਾ ਤੇ ਮੇਰੇ ਬਹਿ ਜੀ, ਤੇ ਮੈਂ ਇੰਨੀ ਗੱਲ ਹੀ ਕਹੀ ਆ।
ਵਾਹ ਉਹ ਤੇਰੇ ਵਾਹ ਸ਼ੇਰਾ, ਉਹਨੇ ਤਲਾਕ ਲੈਣਾ ਵਾ ਤੇ ਤੇਰੇ ਬਹਿਣਾ।
ਤੇ ਮੈਂ ਸਲਾਹ ਦਿੱਤੀ ਉਹਨੂੰ।
ਕਾਹਦੀ ਤੂੰ ਸਲਾਹ ਦਿੱਤੀ ਆ?
ਤੇ ਨਾ ਲਵੇ ਤਲਾਕ ਫੇ।
ਤੂੰ ਆਪੇ ਲੱਲੇ ਨਾ ਲੱਲੇ ਤੈਨੂੰ, ਪਰ ਉਹਦੇ ਨਾਲ ਇਹੋ ਜਿਹੀਆਂ ਗੱਲਾਂ ਕਰਦਾ ਤੈਨੂੰ ਉਹ ਗੱਲ ਵੀ ਚੰਗਾ ਲੱਗਦਾ ਤੂੰ?
ਤੇ ਉਹਨੇ ਹੱਥ ਕਿਉਂ ਦਿੱਤਾ?
ਹਰ ਕੋਈ ਬੰਦਾ ਕੋਈ ਨਾ ਕੋਈ ਲਿਫਟ ਤੇ ਮੰਗਦਾ ਹੀ ਆ, ਇਹ ਥੋੜਾ ਖਾ ਵੀ ਉਹ ਹਰ ਉਹ ਛੇੜਖਾਨੀ ਕਰ ਲੈਣੀ ਅਗਲੇ ਨਾਲ।
ਮੈਂ ਬਸ ਜਸਟ ਗੱਲ ਹੀ ਕੀਤੀ ਉਹਨਾਂ, ਮੈਂ ਛੇੜਖਾਨੀ ਨਹੀਂ ਕੀਤੀ। ਮੈਂ ਪਰਖੇ ਕੇ ਵੇਖਣ ਡਿਆ ਸੀ। ਓਏ ਚੱਲ ਜੇ ਡਰਾਈਵਰ ਬਣਾਉਣਾ ਇਹੋ ਕਰਮੇ ਆ।
ਤੂੰ ਨਹੀਂ ਕਿਤੇ ਵੀ ਕਾਮਯਾਬ ਹੋਣਾ, ਤੂੰ ਨਹੀਂ ਕਿਤੇ ਵੀ ਕਾਮਯਾਬ ਹੋਣਾ। ਤੈਨੂੰ ਮੈਂ ਇੱਕੋ ਗੱਲ ਦੱਸਦਾ, ਜੇ ਤੇ ਗੱਡੀ ਲੈ ਕੇ ਜਾਇਆ ਕਰਨੀ ਆ ਤੇ ਸਿੱਧੇ ਰਾਹ ਜਾਇਆ ਕਰ ਤੇ ਸਿੱਧੇ ਰਾਹ ਆਇਆ ਕਰ।
ਤੇ ਤੂੰ
ਕਿਸੇ ਨਾ ਹਰ ਇੱਕ ਨੇ ਸਵਾਰੀ ਨੇ ਬਹਿਣਾ, ਚੰਗੀ ਨੇ ਵੀ ਬਹਿਣਾ, ਮਾੜੀ ਨੇ ਬਹਿਣਾ, ਬਸ ਤੂੰ ਆਪਣੀ ਗੱਡੀ ਚਲਾ ਤੇ ਆਪਣਾ ਕਾਰੋਬਾਰ ਕਰ। ਇਹ ਥੋੜਾ ਗੱਲ ਆ ਵੀ ਕੋਈ ਸਵਾਰੀ ਬਹਿ ਗਈ ਤੇ ਜਾਂ ਉਹ ਬਹਿ ਗਈ ਤੇ ਛੇੜਖਾਨੀਆਂ ਕਰਨੀਆਂ, ਫਿਰ ਪਾ ਲੀਆਂ ਪੂਰੀਆਂ ਹੁਣ ਤੂੰ।
ਆਹ ਮੈਂ ਨਾ ਛੇੜਖਾਨੀ ਕਰਾਂ, ਮੈਨੂੰ ਨਾ ਮਨ ਪਰਚਾਵਾ ਕਰਨ ਦਿਆ ਕਰੋ, ਘਰੇ ਬੰਨ ਕੇ ਰੱਖ ਲਓ ਮੈਨੂੰ, ਮੈਂ ਤੇ ਛੇੜੂੰਗਾ ਹੀ। ਤੇ ਲਾਮੇ ਚਾਰ ਪੰਜ ਆ ਫੇਰ ਤੇ ਵਿਆਹ ਕਰਨਾ, ਉਧਰ ਤੋਂ ਕਰਨਾ ਤੁਸੀਂ, ਹੋਰ ਕਿਸੇ ਨੂੰ ਛੇੜ ਕੇ ਆਉਣਾ ਚੱਲ।
ਕਿੱਡਾ ਸੋਹਣਾ। ਮੇਰੇ ਮੈਨੂੰ ਖੇਡਣ ਲਾਉਂਦੇ ਪਲੀਜ਼। ਕੋਈ ਨਹੀਂ ਮੈਨੂੰ ਖਿਡੌਣੇ ਦਿੰਦਾ। ਇਹਦੀ ਵੀ ਹੁਣ ਪਤਾ ਨਹੀਂ ਕਿੱਥੋਂ ਚੱਲਣਾ ਵਾ। Thank you. ਪਰ ਇਹਨਾਂ ਨਹੀਂ ਮੈਂ ਖੇਡਣਾ। ਕਿਉਂ? ਇਹਨਾਂ ਮੈਂ ਪੜਨਾ ਖੇਡ ਲਿਆ, ਮੈਨੂੰ ਆਖਦੀ ਤੋੜਦਾ ਓ ਤੋੜਦਾ ਤੋੜਦਾ। ਇਹ ਨਹੀਂ ਪਸੰਦ ਮੈਨੂੰ, ਗੰਦਾ ਵਾ ਇਹ। ਤੇਰਾ ਫੇਵਰੇਟ ਕਲਰ? ਆਈ ਸੋਹਣਾ ਵਾ ਕਿ ਨਹੀਂ ਆ? ਸੋਹਣਾ ਹੈ। ਇਹਨੂੰ ਨਾ ਚਲਾ, ਇਹ ਇਹਦੀ ਨੂੰ ਆਵਾਜ਼ ਨਹੀਂ ਪਸੰਦ ਹੈਗੀ। ਇਹਦੀ ਮੈਨੂੰ ਆਵਾਜ਼ ਨਹੀਂ ਪਸੰਦ। ਮੈਂ ਤਾਂ ਮੈਂ ਤਾਂ ਢੋਲ ਕਾ ਵਜਾਉਣ ਡਿਆ ਵਾ? ਨਾ ਕਰ।
ਗੁਰਵਰ, ਤੈਨੂੰ ਮੈਂ ਕਿੰਨੀ ਵਾਰੀ ਹਟਾਇਆ ਵਾ ਨਾ ਤੂੰ ਸ਼ੈਤਾਨੀਆਂ ਕਰਿਆ ਕਰ। ਤੂੰ ਤੇ ਹੈਗਾ, ਹੁਣ ਉਹ ਵੀ ਨਾਲ ਰਲ ਗਈ ਤੇਰੇ। ਤੂੰ ਸਾਰੇ ਖਿਡੌਣੇ ਤੋੜ ਲੈਣੇ ਆਪਣੇ। ਇੰਨੇ ਇੰਨੇ ਮਹਿੰਗੇ ਖਿਡੌਣੇ ਨੇ ਤੇ ਤੂੰ ਯਾਰ ਵੱਢ ਛੱਡਨੀ ਇਹਨਾਂ ਦੀ।
ਦੇਖਿਆ, ਤੇਰੇ ਕਰਕੇ ਮੈਨੂੰ ਵੀ ਗਾਲਾਂ ਪੈ ਗਈਆਂ। ਰੁੱਸੇ ਕਾ? ਚੱਲ ਸੌਰੀ ਸੌਰੀ ਸੌਰੀ, ਚਲਾ ਚਲਾ, sorry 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 sorry.
ਐਡੀ ਕਿਤੇ ਸ਼ੈਤਾਨ ਕੁੜੀ ਹੈ ਨਾ, ਇੱਥੇ ਆ ਗਈ ਤਾਂ ਹੁਣ ਪੰਗਾ ਹੀ ਪੈ ਗਿਆ ਵਾ। ਕਦੀ ਕੋਈ ਚੀਜ਼ ਫੜ, ਕਦੀ ਕੋਈ ਚੀਜ਼ ਛੇੜ।
ਭਾਬੀ, ਆ ਦੁੱਧ ਬਦਲ ਕੇ ਦੇਈ ਹਾਂ।
ਤੇ ਇਹਨੂੰ ਕੀ ਹੋਇਆ ਮਨਪ੍ਰੀਤ?
ਇਹ ਮੈਂ ਕਿਹਾ ਖਰਾਬ ਜਿਹਾ ਹੋ ਗਿਆ ਹੋਣਾ।
ਤੇ ਹੁਣ ਫਿਰ ਏਦਾਂ ਵੇਸਟ ਹੀ ਜਾਣਾ ਹੈ।
ਵੇਖ ਲਓ ਹਾਂ ਭਲਾ, ਜੇ ਸਮੈਲ ਜੇ ਠੀਕ ਵਾ ਤੇ ਫਿਰ ਕੱਢ ਕੇ ਰੱਖ ਦੋ, ਫਿਰ ਸਮਰੀਤ ਨੂੰ ਪਿਆ ਦੂੰਗੀ ਨਾ।
ਚੱਲ ਕੋਈ ਨਹੀਂ, ਮੈਂ ਬਦਲ ਦਿੰਨੀ ਆ। ਤੇ ਤੂੰ ਨਾ ਮੇਰੀ ਇਹ ਗੱਲ ਸੁਣ ਇੱਕ, ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹਾਂ ਹਾਂ ਭਾਬੀ।
ਉਧਰ ਨਾ ਗੁਰਵਰ ਦੇ ਖਿਡੌਣੇ ਬੜੇ ਮਹਿੰਗੇ ਮਹਿੰਗੇ ਪਏ ਆ, ਤੇ ਹੁਣ ਤੇਰਾ ਕੀ ਪਤਾ ਕਿੰਨੇ ਕੁ ਦਿਨ ਲੱਗਣੇ ਇੱਥੇ, ਤੇ ਤੂੰ ਆਪਣਾ ਕੱਪੜਾ ਲੀੜਾ ਨਾ ਇੱਧਰ ਰੱਖ ਲੈ।
ਹਾਂ।
ਹੁਣ ਇੱਕੋ ਜਿਹੇ ਤੇ ਨਿਆਣੇ ਆ, ਸ਼ੈਤਾਨੀਆਂ ਕਰਨੋਂ ਨਹੀਂ ਹਟਦੇ ਹੈਗੇ।
ਅੱਛਾ। ਆਹੋ। ਚਲ ਕੋਈ ਗੱਲ ਨਹੀਂ ਭਾਬੀ, ਕਰ ਲੈਣੀ ਏਦਾਂ ਹੀ।
ਆਹੋ ਕਰ ਲੈ ਫਿਰ, ਤੇ ਤੂੰ ਗੁੱਸਾ ਨਾ ਕਰੀ ਮੇਰੀ ਗੱਲ ਦਾ, ਚੰਗਾ?
ਨਹੀਂ ਨਹੀਂ, ਗੁੱਸਾ ਨਹੀਂ ਕਰਦੀ ਮੈਂ।
ਲਿਆਉਣੀ ਆ ਮੈਂ ਦੁੱਧ ਫਿਰ।
ਹਾਂ, ਬਾਅਦ ਚ ਹਾਂ ਫੜ ਕੇ ਕਰਕੇ ਨਾ ਤੇ ਫਿਰ ਥੋੜਾ ਜਿਹਾ ਰਹਿਮਤ ਨੂੰ ਫੜ ਲਿਓ। ਮੇਰਾ ਲੱਕ ਜਿਹਾ ਥੱਕ ਗਿਆ ਜੇ, ਪਤਾ ਨਹੀਂ ਸਰੀਰ ਜਿਹਾ ਨਹੀਂ ਠੀਕ ਲੱਗਣ ਡਿਆ, ਟੈਨਸ਼ਨ ਜੀ ਹੋਈ ਪਈ ਐ ਐਵੇਂ।
ਕੋਈ ਨਹੀਂ, ਫੜ ਲਾਂਗੀ। ਚੱਲ ਤੂੰ ਕੋਈ ਗੱਲ ਨੀ, ਮੈਂ ਫੜ ਲਾਂਗੀ ਫਿਰ, ਮੈਂ ਲਿਆਉਣੀ ਦੁੱਧ।
ਹਾਂ ਠੀਕ ਹੈ। ਨਹੀਂ ਨਹੀਂ, ਉਹ ਨਹੀਂ ਸੋਹਣਿਆ, ਨਹੀਂ ਸੋਹਣਿਆ। ਚਲ ਇੱਧਰਲੇ ਅੰਦਰ ਆ ਜੰਨੇ ਆਪਾਂ। ਸਮਰੀਤ ਨੂੰ ਆਵਾਜ਼ ਮਾਰ ਲਾ। ਸਮਰੀਤ, ਸਮਰੀਤ ਪੁੱਤ ਆ ਜਾ ਮੇਰੀ, ਆ ਜਾ ਸਮਰੀਤ। ਪੁੱਤ, ਇੱਧਰ ਰਹਿਣਾ ਵਾ ਆਪਾਂ।
ਮੰਮਾ, ਪਰ ਉਧਰਲੇ ਕਮਰੇ 'ਚ ਤੇ ਅਸੀਂ, ਇੱਥੇ ਕਰ ਪੱਖਾ।
ਕੋਈ ਗੱਲ ਨਹੀਂ ਪੁੱਤ, ਮੌਸਮ ਠੀਕ ਹੀ ਆ। ਚਲਾ ਮੇਰੀ ਧੀ ਇੱਥੇ, ਇਹ ਰਹਿਮਤ ਇੱਥੇ ਲੰਮੇ ਪੈ ਜੂਗੀ। ਵੇਲਾ ਨਹੀਂ ਮੇਰੀ ਧੀ ਕਿਤੇ ਸਤਾਉਂਦੀ, ਏਡੀ ਕਰਮਾਂ ਵਾਲੀ ਆ। ਪੁੱਤ, ਵੀਰ ਨਾਲ ਘੱਟ ਲੜਿਆ ਕਰ, ਘੱਟ ਨਾ ਸਤਾਇਆ ਕਰ, ਨਾਲੇ ਉਹਦੇ ਖਿਡੌਣੇ ਘੱਟ ਛੇੜਿਆ ਕਰ ਪੁੱਤ। ਕਿੰਨੇ ਕਿੰਨੇ ਮਹਿੰਗੇ ਆ, ਮਾਮੀ ਨੇ ਉਹਨੂੰ ਖਿਡੌਣੇ ਲੈ ਕੇ ਦਿੱਤੇ।
ਮੈਨੂੰ ਤਾਂ ਸੋਹਣਾ ਲੱਗੇ ਤਾਂ ਕਰਕੇ ਮੈਂ ਦੇਖ ਲਏ।
ਤੂੰ ਸੋਹਣੇ ਤੇ ਲੱਗੇ ਆ, ਜਦੋਂ ਤੇਰੇ ਉੱਥੇ ਕੋਈ ਖਿਡੌਣੇ ਫੜਦਾ ਹੀ ਤੂੰ ਦਿੰਨੀ ਨਹੀਂ ਕਿਸੇ ਨੂੰ? ਨਹੀਂ ਨਾ, ਤੇ ਤੂੰ ਏਦਾਂ ਨਾ ਛੇੜਿਆ ਕਰ, ਠੀਕ ਆ? ਇੱਥੇ ਬਹਿ ਹੁਣ, ਮੈਂ ਪੈ ਘੜੀ ਮੇਰੀ ਧੀ। ਚੱਲ ਚੁੱਪ ਕਰਕੇ ਪੁੱਤ ਦਿਨ ਕੱਟੀ ਦੇ ਹੁੰਦੇ ਆ। ਦੋਵੇਂ ਭੈਣਾਂ ਖੇਡਿਆ ਕਰੋ, ਠੀਕ ਆ? ਵੀਰੇ ਨੂੰ ਨਾ ਕੁਛ ਵੀ ਕਿਹਾ ਕਰ ਪੁੱਤ। ਬੜੀਆਂ ਸੁੱਖਣਾ ਸੁੱਖ ਸੁੱਖ ਕੇ ਮਿਲਦੇ ਆ, ਸੁੱਖਣਾ ਸੁੱਖ ਸੁੱਖ ਕੇ ਤੇ ਇਹ ਵੀ ਬੜੀਆਂ ਮਿਲਦੀਆਂ।
ਕਿੱਡੀ ਸੋਹਣਾ ਗੁਗਲੂ ਮੁਗਲੂ ਜੀ।
ਰੱਬ ਨੇ ਸ਼ਕਲਾਂ ਤੇ ਬੜੀਆਂ ਦਿੱਤੀਆਂ ਵਾ, ਮੈਨੂੰ ਲੱਗਦਾ ਨਾਲੇ ਮੇਰੀ ਵੀ ਉਦਾਂ ਦੀ।
ਲੈ ਤੇ ਜਿਮ ਕਰਨ ਦੀ ਹੈ।
ਜਿਮ ਲਾਉਂਦੀ ਆ ਪੂਰੀ ਕਿ ਮੇਰੀ ਧੀ, ਹਨਾ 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 ਹੈ ਰਹਿਮਤ ਹੈ ਬਿੱਲੋ ਮੇਰੀ ਬਿੱਲੋ ਨਹੀਂ ਹਾਥੀ ਪਾਲਣਾ। ਮਾਮੀ ਕਿਤੇ ਦੁੱਧ ਹੀ ਨਹੀਂ ਲੈ ਕੇ ਆਈ ਹਜੇ ਤੱਕ। ਤੇ ਫੜ ਮੇਰੀ ਇਹਨੂੰ, ਇਹ ਨਾ ਧਿਆਨ ਰੱਖੀ, ਮੈਂ ਆਪੇ ਪਾ ਕੇ ਲਿਆਉਣੀ। ਫਿਰ ਭਾਬੀ ਨੂੰ ਹੋਰ ਵੀ ਬੜੇ ਕੰਮ ਹੁੰਦੇ ਆ ਵਿਚਾਰੀ ਨੂੰ। ਭਾਬੀ ਕਿੰਨੇ ਬੱਦਲ ਆਏ ਆ ਨਾ ਕਾਲੇ ਕਾਲੇ ਜੇ।
ਆਹੋ ਇਦਾਂ ਹੀ ਆ, ਮੀਂਹ ਤੇ ਕਿੰਨੇ ਦਿਨ ਹੋ ਗਏ ਹਟਣ ਹੀ ਨਹੀਂ ਡਿਆ ਹੈਗਾ ਤੇ ਇਹਨੇ ਪਤਾ ਨਹੀਂ ਕੀ ਕਰਨਾ।
ਮੈਂ ਕਹਿੰਦੀ ਸੀ ਸਮਰੀਤ ਦੇ ਪਾਪਾ ਨੂੰ ਫੋਨ ਲਾਉਣਾ ਸੀ, ਭਲਾ ਚੁੱਕਦੇ ਆ ਕੀ ਕਹਿੰਦੇ ਆ।
ਮਨਪ੍ਰੀਤ ਮੈਂ ਤੇਰੇ ਕਹਿਣ ਤੋਂ ਬਿਨਾਂ ਹੀ ਲਾਇਆ ਸੀ, ਉਹਨੇ ਤਾਂ ਆਪਣੀ ਮਾਂ ਨੂੰ ਫੋਨ ਫੜਾਤਾ ਤੇ ਉਹ ਉਹਨੇ ਬਸ ਇੱਕੋ ਗੱਲ ਹੀ ਕਹੀ ਆ, ਆਂਦੀ ਅਸੀਂ ਪੇਪਰ ਤਿਆਰ ਕਰ ਲਏ ਆ ਤੇ ਭੇਜ ਦਿੰਨੇ ਆ ਕੋਈ ਨਹੀਂ।
ਕਾਹਦੇ ਪੇਪਰ ਤਿਆਰ ਕਰ ਲਏ ਭਾਬੀ?
ਡਿਵੋਰਸ ਪੇਪਰ ਹੀ, ਹੋਰ ਕਿਹੜੇ?
ਭਾਬੀ ਇਹਦੇ ਵਿੱਚ ਡਿਵੋਰਸ ਵਾਲੀ ਕਿਹੜੀ ਗੱਲ ਵਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੰਮੀ ਦਾ। ਜਾਂ ਤੇ ਉਹ ਤੈਨੂੰ ਲਾਮਾ ਦਵੇ ਵੀ ਮੈਂ ਕੋਈ ਕੰਮ ਨਹੀਂ ਕਰਦੀ, ਤਾਂ ਵੀ ਦੱਸ ਤੇਰੇ ਸਾਹਮਣੇ ਮੈਂ ਕਿੰਨਾ ਵੀ ਕੰਮ ਵੀ ਕਰਦੀ ਆ, ਦੋਵੇਂ ਧੀਆਂ ਵੀ ਮੈਂ ਆਪ ਹੀ ਸਾਂਭਦੀ ਆ। ਇੱਥੇ ਮੈਂ ਸਗੋਂ ਤੈਨੂੰ ਕਹਿ ਦਿੱਤਾ ਵਾ ਵੀ ਭਾਬੀ ਇਹਨੂੰ ਫੜ ਲਾ, ਉੱਥੇ ਤੇ ਮੰਮੀ ਇਹਨੂੰ ਚੁੱਕਦੀ ਵੀ ਹੈਨੀ ਆ ਨਿੱਕੀ ਵਿਚਾਰੀ ਨੂੰ।
ਤੇ ਮਨਪ੍ਰੀਤ ਮੈਂ ਕਿਹੜਾ ਤੇਰੇ ਨਾਲ ਉੱਥੇ ਚੌਵੀ ਘੰਟੇ ਰਹਿਣੀ ਆ, ਹੁਣ ਮੈਨੂੰ ਤੇ ਆਪ ਨਹੀਂ ਪਤਾ ਗਲਤੀ ਤੇਰੀ ਆ ਕਿ ਉਹਦੀ ਆ।
ਭਾਬੀ ਹੁਣ ਨਿਆਣੇ ਨਹੀਂ ਮੁੰਡਾ ਹੋਇਆ ਤੇ ਇਹਦੇ ਵਿੱਚ ਮੇਰੀ ਕਾਹਦੀ ਗਲਤੀ ਹੈ, ਤੂੰ ਦੱਸ ਦੇ ਨਾ। ਹੁਣ ਤੈਨੂੰ ਰੱਬ ਨੇ ਆਉਂਦਿਆਂ ਮੁੰਡਾ ਦਿੱਤਾ ਵਾ, ਇਹਦੇ ਵਿੱਚ ਵਿੱਚ ਤੂੰ ਕੋਈ ਉਹਨੂੰ ਰਿਸ਼ਵਤ ਦਿੱਤੀ ਸੀਗੀ ਰੱਬ ਨੇ?
ਤੇ ਮਨਪ੍ਰੀਤ ਤੇਰੇ 'ਚ ਵੀ ਕੋਈ
ਜਿਹੜੇ ਧੀਆਂ ਮੰਗਦੇ ਉਹਨਾਂ ਨੂੰ ਧੀਆਂ ਮਿਲਦੀਆਂ ਨਹੀਂ ਆ। ਜੇ ਜੇ ਕੋਈ ਨਹੀਂ ਮੰਗਦਾ ਵੀ ਰੱਬਾ ਇੱਕ ਮੈਨੂੰ ਪੁੱਤ ਦੇ ਦੇ, ਧੀ ਤੇ ਤੂੰ ਦੇ ਹੀ ਦਿੱਤੀ ਆ, ਫਿਰ ਰੱਬ ਵੀ ਨਹੀਂ ਕਿਸੇ ਪਾਸੇ ਨੂੰ ਟਿਕਦਾ।
ਮਨਪ੍ਰੀਤ ਤੇਰੇ 'ਚ ਵੀ ਕੋਈ ਔਗਣ ਹੋਣਾ ਹੀ ਆ, ਤਾਂ ਹੀ ਉਹ ਇੰਨੀਆਂ ਗੱਲਾਂ ਕਰਦੇ ਆ।
ਭਾਬੀ ਤੇਰੇ ਸਾਹਮਣੇ ਉਹਨਾਂ ਨੇ ਹੋਰ ਕੋਈ ਨੁਕਸ ਕੱਢਿਆ? ਬਸ ਆਹੀ ਕਹਿੰਦੇ ਆ। ਤੂੰ ਉਹਨਾਂ ਨੂੰ ਸਿੱਧੀ ਹੋ ਕੇ ਕਹਿ ਹਾਂ ਵੀ ਹੁਣ ਜਿਹੜੀ ਉਹ ਮੈਂ ਕਿੱਥੋਂ ਮੁੰਡਾ ਲਿਆਵਾਂ।
ਮੈਂ ਤਾਂ ਕਹਿਣ ਨੂੰ ਹੀ ਫੋਨ ਲਾਇਆ ਵਾ, ਉਹ ਤੇ ਮੇਰੀ ਗੱਲ ਹੀ ਨਹੀਂ ਸੁਣਦੇ, ਇੱਕੋ ਗੱਲ ਹੀ ਕਰੀ ਜਾਂਦੇ ਪੇਪਰ ਤਿਆਰ ਆ, ਪੇਪਰ ਤਿਆਰ ਆ।
ਨਹੀਂ ਤੇ ਉਹਨੂੰ ਤੂੰ ਕਹਿ ਨਾ ਸਮਰੀਤ ਦੇ ਪਾਪਾ ਨੂੰ ਵੀ ਆਪਣੀ ਕੁੜੀਆਂ ਦੇ ਮੂੰਹ ਵੱਲ ਵੇਖ, ਮੈਂ ਕਿ- ਕਿ- ਕਿੱਥੇ ਰਹੂੰਗੀ ਇਹਨਾਂ ਨੂੰ ਲੈ ਕੇ, ਮੈਂ ਕਿੱਦਾਂ ਪਾਲਣੀਆਂ ਵਾ।
ਫੇਰ ਮੈਂ ਲਾ ਲਾਂਗੀ ਫਿਰ ਫੋਨ ਇੱਕ ਵਾਰੀ ਫੇਰ।
ਇਹ ਥੋੜਾ ਵਾ ਵੀ ਹੁਣ ਹੁਣ ਮੁੰਡਾ ਨਹੀਂ ਹੋਇਆ ਤੇ ਉਹਦਾ ਜਿਹੜਾ ਵਾ ਸਜ਼ਾ ਮੇਰੀਆਂ ਧੀਆਂ ਨੂੰ ਦੇਣੀ ਹੈ ਇਹਨਾਂ ਨੇ।
ਹੁਣ ਮਨਪ੍ਰੀਤ ਤੁਹਾਡੇ ਘਰ ਦੀ ਗੱਲ ਹੈ, ਮੈਂ ਵੀ ਤੈਨੂੰ ਕੀ ਆਖਾਂ।
ਮੈਨੂੰ ਤੇ ਆਪ ਨੀ ਕੁਝ ਸਮਝ ਲੱਗਣ ਡਈ, ਮੇਰੇ ਤੇ ਦਿਲ ਘੱਟ ਘੱਟ ਜਾਣ ਡਿਆ। ਜੇ ਮੈਂ ਰੋਵਾਂ ਤੇ ਮੇਰੀਆਂ ਧੀਆਂ ਨੇ ਹੋਰ ਦੁਖੀ ਹੋਣਾ ਵਾ ਵੀ ਸਾਡੀ ਮਾਂ ਕਾਹਤੋਂ ਰੋਂਦੀ ਹੈ।
ਚੱਲ ਜੇ ਤੂੰ ਆਨੀ ਆ ਤੇ ਮੈਂ ਫੋਨ ਕਰ ਲਾਂਗੇ ਇੱਕ ਵਾਰੀ ਫੇਰ।
ਕਰਕੇ ਵੇਖੋ ਫੇਰ ਉਹਨਾਂ ਨੇ ਹੁਣ ਮਿੰਨਤਾਂ ਤਰਲੇ ਹੀ ਆ। ਮੇਰੀ ਵੀ ਗੱਲ ਕਰਵਾਇਓ ਉਹਨੂੰ।
ਹੁਣ ਤੇ ਮੈਂ ਕਰਨਾ ਨਹੀਂ, ਹੁਣ ਤੇ ਉਹਦੀ ਮਾਂ ਲਾਗੇ ਹੋਣੀ ਆ।
ਮੰਮੀ ਨੇ ਤਾਂ ਹੁਣ ਉਹਨੂੰ ਫੋਨ ਵੀ ਨਹੀਂ ਦੇਣਾ, ਮੈਨੂੰ ਪਹਿਲਾਂ ਹੀ ਪਤਾ ਵਾ ਮੰਮੀ ਦਾ। ਜਿਹੜੀ ਗੱਲ ਉਹਨੇ ਕਹਿਤੀ ਉਹ ਹੁਣ ਉਹਨੇ ਪਕਾਉਣੀ ਆ, ਪਰ ਹੁਣ ਮੈਨੂੰ ਨਹੀਂ ਨਾ ਪਤਾ ਲੱਗਣ ਡਿਆ ਵੀ ਮੈਂ ਆਪਣੀ ਕਿਸਮਤ ਨਾਲ ਕਿੱਦਾਂ ਲੜਾਂ।
ਚੱਲ ਤੂੰ ਘਰ ਚੱਲ, ਕੋਈ ਨੀ, ਕੁੜੀ ਆਪਣੀ ਸਾਂਭ, ਤੂੰ ਉਹਦੇ ਵੱਲ ਧਿਆਨ ਦੇ, ਨਿੱਕੀ ਜਿਹੀ ਹੈਗੀ ਆ।
ਕੁੜੀਆਂ ਦੇ ਕਰਕੇ ਹੀ ਆ, ਨਹੀਂ ਤੇ ਮੇਰਾ ਤੇ ਜੀ ਕਰਨ ਡਿਆ ਵੀ ਮਰ ਹੀ ਜਾਵਾਂ ਇਹਦੇ ਨਾਲੋਂ ਚੰਗਾ।